ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਦੇ ਵਿੱਚ ਆਪਾਂ ਜਿਹੜਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਸਰ੍ਹੋਂ ਦੀ ਫਸਲ, ਜਿਹਦੇ ਵਿੱਚ ਗੋਭੀ ਸਰੋਂ, ਅਫਰੀਕਨ ਸਰੋਂ, ਪੀਲੀ ਸਰੋਂ, ਰਾਇਆ ਸਰੋਂ, ਇਹ ਜਿਹੜੀਆਂ ਵੱਖ-ਵੱਖ ਸਰੋਂ ਆ ਗਈਆਂ, ਉਹਦੇ ਵਿੱਚ ਆਪਾਂ ਕੀ ਖਾਸ ਖਿਆਲ ਇਸ ਟਾਈਮ ਰੱਖਣਾ ਹੁੰਦਾ, ਖਾਸ ਤੌਰ 'ਤੇ ਫੁੱਲ ਪੈਣੇ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਫੁੱਲ ਪੈਣ ਸਮੇਂ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ ਹੋਣ, ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਰਹੇ ਪੇਜ ਫੋਲੋ ਕਰ ਸਕਦੇ ਹੋ ਤਾਂ ਕਿ ਹਰ ਇੱਕ ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਜਿਹੜੀ ਸਰ੍ਹੋਂ ਦੀ ਫਸਲ ਦੇ ਵਿੱਚ ਕਿਸਾਨ ਵੀਰੋ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਬਿਜਾਈ ਟਾਈਮ ਖਾਦਾਂ ਦੇ ਵਿੱਚ ਖਾਸ ਤੌਰ 'ਤੇ ਜਿਹੜੀ ਤਵੱਜੋ ਆਪਾਂ ਦੇਣੀ ਹੈ, ਕਿਉਂਕਿ ਨਾਈਟ੍ਰੋਜਨ ਆਪਾਂ ਯੂਰੀਆ ਦੇ ਰੂਪ 'ਚ ਦੋ ਥੈਲੇ ਯੂਰੀਆ ਪੈਂਦੀ ਹੈ, ਇੱਕ ਬਿਜਾਈ ਟਾਈਮ 'ਤੇ, ਇੱਕ ਪਹਿਲੇ ਪਾਣੀ 'ਤੇ। ਫਾਸਫੋਰਸ ਦੇ ਵਿੱਚ ਆਪਾਂ ਕੋਸ਼ਿਸ਼ ਕਰਨੀ ਕਿ ਡੀ ਏ ਪੀ ਦੀ ਜਗ੍ਹਾ 'ਤੇ, ਕਿਉਂਕਿ ਡੀ ਏ ਪੀ ਜੇ ਪਾਉਣੀ ਹੈ ਤਾਂ ਉਹ ਪੈਂਦੀ ਹੈ ਛੱਬੀ ਕੁ ਕਿੱਲੋ, ਅਤੇ ਜੇ ਸੁਪਰ ਪਾਉਣੀ ਹੈ ਤਾਂ ਉਹ ਡੇਢ ਗੱਟਾ, ਤਾਂ ਡੇਢ ਗੱਟਾ ਸੁਪਰ ਦਾ ਪਾਓ। ਜੇ ਡੇਢ ਗੱਟਾ ਸੁਪਰ ਦਾ ਆਪਾਂ ਪਾਉਂਦੇ ਹਾਂ ਤਾਂ ਫਿਰ ਆਪਾਂ ਨੂੰ ਸਲਫਰ ਵੱਖਰਾ ਨਹੀਂ ਪਾਉਣ ਦੀ ਲੋੜ ਪੈਂਦੀ। ਜੇ ਆਪਾਂ ਡੀ ਏ ਪੀ ਦੇ ਰਾਹੀਂ ਫਾਸਫੋਰਸ ਤੱਤ ਦਿੰਦੇ ਬਿਜਾਈ ਟਾਈਮ, ਤਾਂ ਫਿਰ ਆਪਾਂ ਅੱਸੀ ਕਿੱਲੋ ਜਿਪਸਮ ਜਾਂ ਤੇਰ੍ਹਾਂ ਕਿੱਲੋ ਬੈਂਟੋਨਾਈਟ ਸਲਫਰ ਵੀ ਨਾਲ ਬਿਜਾਈ ਟਾਈਮ ਪਾਉਣਾ। ਇਹਦੇ ਬਾਰੇ ਆਪਾਂ ਜਾਣਕਾਰੀ ਪਹਿਲਾਂ ਸਾਂਝੀ ਕਰਤੀ ਸੀ ਤੁਹਾਡੇ ਨਾਲ। ਅਤੇ ਫਸਲ ਜਿਹੜੀ ਹੈਗੀ ਹੈ, ਪਹਿਲਾ ਪਾਣੀ ਹੈ ਜਿਹੜਾ ਉਹ ਤਕਰੀਬਨ ਤਕਰੀਬਨ ਤਿੰਨ ਤੋਂ ਚਾਰ ਹਫ਼ਤੇ ਦੇ ਦਰਮਿਆਨ ਜਿਹੜਾ ਲੱਗ ਜਾਂਦਾ, ਉਦੋਂ ਆਪਾਂ ਫਸਲ ਵਿਰਲੀ ਵੀ ਕਰਦੇ ਹਾਂ। ਉਦੋਂ ਬਾਅਦ ਫਿਰ ਆਪਾਂ ਜਾ ਕੇ ਚਾਲੀ ਦਿਨ 'ਤੇ, ਪੰਤਾਲੀ 'ਤੇ, ਪੰਜਾਹ ਦਿਨ 'ਤੇ ਜਾ ਕੇ ਉੱਪਰੋਂ ਗੰਦਲਾਂ ਤੋੜਨੀਆਂ, ਟੂਸੇ ਤੋੜਨੇ, ਜਿਹਦੇ ਨਾਲ ਜਿਹੜੀ ਹੈਗੀ ਆ ਆਸੇ ਪਾਸੇ ਤੋਂ ਜਿਹੜੀਆਂ ਸ਼ਾਖਾਵਾਂ ਦੀ ਗਿਣਤੀ ਵੱਧਦੀ। ਉਦੋਂ ਬਾਅਦ ਜਿਹੜਾ ਹੈਗਾ ਆਪਾਂ ਇੱਕ ਖਾਸ ਖਿਆਲ, ਜਿੰਕ ਤੱਤ ਦੀ ਜੇ ਤੁਹਾਡੇ ਘਾਟ ਹੁੰਦੀ ਤਾਂ ਬਿਜਾਈ ਟਾਈਮ ਆਪਾਂ ਪਾਉਂਦੇ ਹਾਂ, ਅੱਠ ਦਸ ਕਿੱਲੋ ਜਿੰਕ ਬਹੁਤ ਹੁੰਦਾ, ਅੱਠ ਦਸ ਕਿੱਲੋ ਪੋਟਾਸ਼ ਤੱਤ ਬਹੁਤ ਹੁੰਦਾ। ਜੇ ਆਪਾਂ ਬਹੁਤ ਵਧੀਆ ਸ਼ਾਨਦਾਰ ਫਸਲ ਚਾਹੁੰਦੇ, ਸਟਰੈਂਥ ਪੂਰੀ ਚਾਹੁੰਦੇ ਫਸਲ ਦੀ, ਬਿਮਾਰੀਆਂ ਕੀੜੇ ਮਕੌੜੇ ਪ੍ਰਤੀ ਰਹਿਣ ਸ਼ਕ ਸਹਿਣ ਸ਼ਕਤੀ ਅਤੇ ਪਲੱਸ ਜਿਹੜੀ ਹੈਗੀ ਦਾਣੇ ਦਾ ਵਜ਼ਨ ਬਣੇ। ਜੇ ਤੁਸੀਂ ਪਹਿਲਾਂ ਨਹੀਂ ਪ ਪਾਈ ਤਾਂ ਪਹਿਲੇ ਪਾਣੀ 'ਤੇ ਵੀ ਜਿੰਕ ਤੁਸੀਂ ਅੱਠ ਦਸ ਕਿੱਲੋ ਪਾ ਸਕਦੇ, ਜਾਂ ਤੁਸੀਂ ਜਿੰਕ ਦੀ ਸਪਰੇਅ ਕਰ ਸਕਦੇ। ਜਿੰਕ ਦੀ ਸਪਰੇਅ ਫਿਰ ਉਹੀ ਆਪਾਂ ਨੂੰ ਕਰਨੀ ਪਊ, ਕਿੱਲੋ ਜਿੰਕ ਇੱਕੀ ਪਰਸੈਂਟ ਅਤੇ ਅੱਧਾ ਕਿੱਲੋ ਕਲੀ ਦਾ ਪਾਣੀ, ਉਹਦੀ ਸਪਰੇਅ ਆਪਾਂ ਕਰ ਸਕਦੇ ਹਾਂ। ਕਿਉਂਕਿ ਜੇ ਜਿੰਕ ਤੁਸੀਂ ਇੱਕੀ ਜਾਂ ਤੇਤੀ ਵਰਤਣੀ, ਉਹਦੇ ਨਾਲ ਕਲੀ ਦਾ ਪਾਣੀ ਆਪਾਂ ਨੂੰ ਵਰਤਣਾ ਹੀ ਪੈਂਦਾ। ਇਹਦੇ ਬਾਰੇ ਮੈਂ ਪਹਿਲਾਂ ਤੁਹਾਨੂੰ ਕੰਸੈਪਟ ਦੱਸੀ ਕਿ ਕਿਉਂ ਵਰਤਣਾ ਹੁੰਦਾ। ਪਲੱਸ ਜਿਹੜਾ ਹੈਗਾ ਕੈਲਸ਼ੀਅਮ ਤੱਤ ਆਪਾਂ ਨੂੰ ਫਾਲ ਜਿਹੜਾ ਨਾਲ ਐਡੀਸ਼ਨਲ ਮਿਲ ਜਾਂਦਾ, ਉੱਲੀ ਨਾਸ਼ਕ ਦੀਆਂ ਪ੍ਰੋਪਰਟੀਜ਼ ਨੇ ਜਿਹੜੀਆਂ ਕਲੀ ਦੇ ਪਾਣੀ 'ਚ, ਉਹ ਆਪਾਂ ਨੂੰ ਐਡੀਸ਼ਨਲ ਮਿਲ ਜਾਂਦੀਆਂ ਨੇ, ਉਹ ਤੁਸੀਂ ਜਿਹੜੀ ਸਪਰੇਅ ਕਰ ਸਕਦੇ ਹੋ। ਉਦੋਂ ਬਾਅਦ ਫਿਰ ਤੁਸੀਂ ਜਾ ਕੇ ਜਦੋਂ ਫੁੱਲ ਪੈਣੇ ਸ਼ੁਰੂ ਹੁੰਦੇ ਆ, ਫੁੱਲ ਪੈਣੇ ਸ਼ੁਰੂ ਹੁੰਦੇ ਆ, ਉਸ ਟਾਈਮ 'ਤੇ ਕੋਸ਼ਿਸ਼ ਕਰੋ ਕਿ ਆਪਾਂ ਜਿਹੜੀ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ, ਕਿਉਂਕਿ ਫੁੱਲਾਂ ਦੀ ਗਿਣਤੀ, ਫਲੀਆਂ ਦੀ ਗਿਣਤੀ ਵਧਾਉਣ ਵਾਸਤੇ ਤੇਰ੍ਹਾਂ ਜ਼ੀਰੋ ਪੰਤਾਲੀ ਬਹੁਤ ਵਧੀਆ ਕੰਮ ਕਰਦਾ। ਤੇਰ੍ਹਾਂ ਜ਼ੀਰੋ ਪੰਤਾਲੀ ਡੇਢ ਕੁ ਕਿੱਲੋ ਤੱਕ ਤੁਸੀਂ ਪਾ ਸਕਦੇ ਆ। ਨਾਲ ਕੋਸ਼ਿਸ਼ ਕਰੋ ਜਿਹੜੇ ਪੋਲਨ ਗ੍ਰੇਨ ਨੂੰ ਸਟਰੈਂਥ ਦੇਣ ਵਾਸਤੇ ਤੁਸੀਂ ਚਾਲੀ ਪੰਜਾਹ ਗ੍ਰਾਮ ਤੱਕ ਬੋਰਨ ਜਿਹੜਾ ਹੈਗਾ ਵੀਹ ਪਰਸੈਂਟ ਪਾਊਡਰ ਪਾ ਲਓ। ਇਹ ਤੋਂ ਵੱਧ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਵੱਧ ਤੋਂ ਵੱਧ ਪੰਜਾਹ ਗ੍ਰਾਮ, ਸੱਠ ਗ੍ਰਾਮ ਇੱਥੇ ਕੁ ਬਹੁਤ ਹੁੰਦਾ। ਅਤੇ ਪਾਣੀ ਜਿਹੜਾ ਤੁਸੀਂ ਲਾਉਣਾ ਉਹ ਘੱਟੋ ਘੱਟ ਡੇਢ ਸੌ ਲੀਟਰ ਸਪਰੇਅ ਵਾਸਤੇ ਪਾਣੀ ਵਰਤਣਾ।
ਨਾਲ ਤੁਸੀਂ ਬਦਲਵੇਂ ਰੂਪ ਦੇ ਵਿੱਚ ਕੋਰੇ ਵਗੈਰਾ ਤੋਂ ਬਚਾਉਣ ਵਾਸਤੇ, ਜਿਵੇਂ ਮੈਂ ਪਹਿਲਾਂ ਵੀ ਬੇਨਤੀ ਕੀਤੀ, ਕੋਰੇ ਵਾਸਤੇ, ਕੋਰੇ ਤੋਂ ਬਚਾਉਣ ਵਾਸਤੇ ਆਪਾਂ ਨੂੰ ਹਲਕਾ ਪਾਣੀ, ਖੇਤ ਖੁਸ਼ਕ ਨਾ ਹੋਵੇ, ਕਿਉਂਕਿ ਹੁਣ ਪਹਿਲਾਂ ਵੀ ਕੋਰੇ ਪਏ ਆ ਅਤੇ ਇੱਦੂ ਗਾਂਹ ਵੀ ਕੋਰਾ ਪੈਣ ਦੇ ਆਸਾਰ ਹੈਗੇ ਆ। ਖਾਸ ਤੌਰ 'ਤੇ ਫੁੱਲ ਪੈਣ ਸਮੇਂ ਫਸਲ ਨੂੰ ਜਿਹੜਾ ਹਲਕਾ ਪਾਣੀ, ਉਹ ਦੋ ਪਰਪਸ ਸੋਲਵ ਕਰੂ। ਇੱਕ ਤਾਂ ਫਸਲ ਨੂੰ ਜਿਹੜਾ ਮੋਇਸਚਰ ਦੀ ਘਾਟ ਨਹੀਂ ਆਊਗੀ ਅਤੇ ਫੁੱਲ ਫਲ ਜਿਹੜਾ ਹੈਗਾ ਪੂਰਾ ਆਊਗਾ, ਫਲੀਆਂ। ਦੂਸਰਾ ਜਿਹੜਾ ਹੈਗਾ ਕੋਰੇ ਤੋਂ ਬਚਤ ਰਹਿੰਦੀ ਜੇ ਆਪਾਂ ਹਲਕਾ ਪਾਣੀ ਦਿੰਦੇ ਹਾਂ। ਅਤੇ ਗੋਭੀ ਸਰੋਂ ਦੇ ਵਿੱਚ ਆਪਾਂ ਕਿਉਂਕਿ ਪਹਿਲਾ ਪਾਣੀ ਤਿੰਨ ਚਾਰ ਹਫ਼ਤੇ 'ਤੇ ਲੱਗਦਾ, ਦੂਜਾ ਆਪਾਂ ਕੋਸ਼ਿਸ਼ ਕਰੀਏ ਕਿ ਜਿਹੜਾ ਦਸੰਬਰ ਦੇ ਵਿੱਚ ਜਾਂ ਜਿਹੜਾ ਜਨਵਰੀ ਦੇ ਸ਼ੁਰੂ ਦੇ ਵਿੱਚ ਲਾ ਦਈਏ, ਅਤੇ ਉਦੋਂ ਬਾਅਦ ਜਿਹੜਾ ਹੈਗਾ ਤੀਜਾ ਪਾਣੀ ਆਪਾਂ ਜੇ ਲੋੜ ਪੈਂਦੀ ਤਾਂ ਫਰਵਰੀ ਦੇ ਦੂਜੇ ਪੰਦਰਵਾੜੇ 'ਚ ਲਾ ਦੇਣਾ, ਮੀਂਹ ਦੇ ਹਾਲਾਤ ਦੇਖ ਕੇ। ਉਦੋਂ ਬਾਅਦ ਫਿਰ ਪਾਣੀ ਇਹਨੂੰ ਨਹੀਂ ਲਾਉਣਾ। ਅਤੇ ਆਪਾਂ ਜਿਹੜਾ ਹੈਗਾ ਚਾਰ ਸੌ ਪੰਜ ਸੌ ਗ੍ਰਾਮ, ਅੱਧਾ ਕਿੱਲੋ ਤੱਕ ਜਾਂ ਛੇ ਸੌ ਗ੍ਰਾਮ ਤੱਕ ਫਸਲ ਦੀ ਸੰਘਣ ਜਿਹੜੀ ਗਰੋਥ ਦੇ ਹਿਸਾਬ ਨਾਲ ਤੁਸੀਂ ਜਿਹੜਾ ਹੈਗਾ ਸਲਫਰ ਦੀ ਸਪਰੇਅ ਜਿਹੜੀ ਹੈਗੀ ਅੱਸੀ ਪਰਸੈਂਟ ਦੀ ਦੇ ਸਕਦੇ ਆ। ਇਹਦੇ ਨਾਲ ਜਿਹੜਾ ਹੈਗਾ ਉਹ ਆਪਾਂ ਨੂੰ ਬਿਮਾਰੀਆਂ ਤੋਂ ਰਹਿਤ ਫਸਲ ਮਿਲੂਗੀ ਅਤੇ ਨਾਲ ਜਿਹੜਾ ਹੈਗਾ ਕੋਰੇ ਪ੍ਰਤੀ ਕਾਫੀ ਸਹਿਣ ਸ਼ਕਤੀ ਮਿਲਦੀ ਹੈ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਹੋ ਗਈ, ਜਿੰਕ ਹੋ ਗਈ, ਇਹਦੇ ਨਾਲ ਫਸਲ ਨੂੰ ਜਿਹੜੀ ਹੈਗੀ ਪੂਰੀ ਸਟਰੈਂਥ ਮਿਲਦੀ ਹੈ। ਅਤੇ ਫਸਲ ਦੇ ਵਿੱਚ ਖਾਸ ਤੌਰ 'ਤੇ ਜਿਹੜੀ ਚਿੱਟੋਂ ਦਾ ਰੋਗ ਹੈ, ਉਹ ਤੋਂ ਬਚਾਉਣ ਵਾਸਤੇ ਤੁਸੀਂ ਜਿਹੜਾ ਸਪਰੇਅ ਜੇ ਕਰਨੀ ਆ, ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਤਾਂ ਫਿਰ ਆਪਾਂ ਜਿਹੜੀ ਢਾਈ ਸੌ ਗ੍ਰਾਮ ਰਿਡੋਮਿਲ ਗੋਲਡ, ਜਿਹੜੀ ਮੈਟਾਲੈਕਸਲ ਚਾਰ ਪਰਸੈਂਟ ਅਤੇ ਮੈਂ ਮੈਨਕੋਜੇਬ ਚੌਂਹਠ ਪਰਸੈਂਟ ਦੇ ਵਿੱਚ ਹੁੰਦੀ ਹੈ, ਉਹ ਆਪਾਂ ਢਾਈ ਸੌ ਗ੍ਰਾਮ ਸੌ ਲੀਟਰ ਪਾਣੀ ਦੇ ਵਿੱਚ ਸੱਠ ਤੋਂ ਅੱਸੀ ਦਿਨਾਂ ਦੇ ਦਰਮਿਆਨ ਜਿਹੜਾ ਹੈਗਾ ਛਿੜਕਾਅ ਕਰ ਦੇਣਾ ਅਤੇ ਜ਼ਰੂਰਤ ਅਨੁਸਾਰ ਜਿਹੜਾ ਸ ਛਿੜਕਾਅ ਦਾ ਰਿਪੀਟ ਕਰ ਸਕਦੇ। ਵੈਸੇ ਇੱਕ ਸਪਰੇਅ ਬਹੁਤ ਹੁੰਦੀ। ਨਵੀਆਂ ਕਿਸਮਾਂ ਨੇ ਜਿਹੜੀਆਂ ਚਿੱਟੋਂ ਰੋਗ ਪ੍ਰਤੀ ਸਹਿਣ ਸ਼ਕਤੀ ਉਹਨਾਂ 'ਚ ਹੈਗੀ ਆ। ਤੇਲੇ ਚੇਪੇ ਵਾਸਤੇ ਆਪਾਂ ਜਿੰਨਾ ਚਿਰ ਠੰਡ ਨਹੀਂ ਘਟਦੀ ਹੈਗੀ, ਠੰਡ ਹੁਣ ਬਹੁਤ ਸ਼ੀਤ ਸੀਤ ਲਹਿਰ ਅੱਗੇ ਚੱਲਣੀ ਹੈ, ਜਨਵਰੀ ਦਾ ਪੂਰਾ ਮਹੀਨਾ, ਫਰਵਰੀ ਦਾ ਮਹੀਨਾ ਵੀ ਹੋ ਸਕਦਾ, ਅੱਧ ਫਰਵਰੀ ਤੋਂ ਬਾਅਦ ਕਿਤੇ ਜਾ ਕੇ ਮਾੜਾ ਮੋਟਾ ਫਰਕ ਪੈਂਦਾ। ਵੈਸੇ ਹੁਣ ਜਿਹੜਾ ਹੈਗਾ ਮਾਰਚ ਤਾਈਂ ਟੈਂਪਰੇਚਰ ਡਾਊਨ ਕਾਫੀ ਰਹਿਣ ਦੇ ਆਸਾਰ ਹੈ। ਤਾਂ ਫਿਰ ਤੁਸੀਂ ਤੇਲੇ ਚੇਪੇ ਵਾਲੀ, ਕਈ ਵਾਰ ਕਿਸਾਨ ਵੀਰ ਪਹਿਲਾਂ ਅਗੇਤੀਆਂ ਸਪਰੇਆਂ ਸ਼ੁਰੂ ਕਰ ਦਿੰਦੇ, ਉਹਦੀ ਕੋਈ ਸਪਰੇਅ ਦੀ ਲੋੜ ਨਹੀਂ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਇੱਕ ਕਰ ਸਕਦੇ ਆ, ਇੱਕ ਫੁੱਲ ਪੈਣ ਤੋਂ ਪਹਿਲਾਂ ਜਾਂ ਫੁੱਲ ਪੈਣ ਸਮੇਂ ਦੋ ਕਰ ਸਕਦੇ ਆ, ਤਾਂ ਬਹੁਤ ਸ਼ਾਨਦਾਰ ਰਿਜ਼ਲਟ ਮਿਲਣਗੇ। ਨਾਲ ਤੁਸੀਂ ਜਿਹੜੀ ਹੈਗੀ ਹੈ ਬੋਰਨ, ਜਿਵੇਂ ਮੈਂ ਤੁਹਾਨੂੰ ਦੱਸਿਆ, ਨਾਲ ਤੁਸੀਂ ਜਿਹੜਾ ਹੈਗਾ ਜੇ ਵੱਖਰੇ ਤੌਰ 'ਤੇ ਕਰਨਾ ਤਾਂ ਤੁਸੀਂ ਜਿਵੇਂ ਅਮਾਈਨੋ ਐਸਿਡ ਵਗੈਰਾ ਹੈਗੇ ਆ, ਸਾਗਾਰੀਕ ਵਗੈਰਾ, ਉਹ ਕਰਨੇ ਆ ਫਸਲ ਨੂੰ ਸਟਰੈਂਥ ਦੇਣ ਵਾਸਤੇ, ਫੂਟ ਵਾਸਤੇ, ਜਾਂ ਜਿਹੜਾ ਖਾਸ ਤੌਰ 'ਤੇ ਪੰਤਾਲੀ ਪੰਜਾਹ ਦੇ ਦਿਨ ਦੇ ਦਰਮਿਆਨ ਦੀ ਮੈਂ ਗੱਲ ਕਰਦਾ। ਉਦੋਂ ਫਿਰ ਫੁੱਲ ਪੈਣ ਸਮੇਂ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੀ ਹੈਗੀ ਆ ਤੁਸੀਂ ਅੱਸੀ ਪਰਸੈਂਟ ਸਲਫਰ ਦੀ ਜਾਂ ਰਿਡੋਮਿਲ ਦੀ ਜਾਂ ਤੁਸੀਂ ਜਿਹੜਾ ਹੈਗਾ ਇਹ ਐਨ ਪੀ ਕੇ ਅਤੇ ਬੋਰਨ ਦੀ ਸਪਰੇਅ ਜ਼ਰੂਰ ਕਰ ਦਿਓ। ਹੋਰ ਸਵਾਲ ਹੋਵੇ ਸੁਝਾਅ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।